ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਵਾਕ ਰਚਨਾ। ਸਭ ਤੋਂ ਪਹਿਲੇ ਅਸੀਂ ਕਰਾਂਗੇ ਵਾਕ ਦੀ ਪਰਿਭਾਸ਼ਾ। ਠੀਕ ਹੈ। ਹਾਂਜੀ, ਵਾਕ ਸ਼ਬਦਾਂ ਦਾ ਉਹ ਸਾਰਥਕ ਸਮੂਹ ਹੁੰਦਾ ਹੈ ਜਿਸ ਨਾਲ ਸਾਨੂੰ ਪੂਰੀ ਗੱਲ ਸਮਝ ਆ ਜਾਂਦੀ ਹੈ। ਠੀਕ ਹੈ, ਜਿਵੇਂ ਉੱਤੇ ਦਿੱਤਾ ਗਿਆ ਹੈ, ਵਾਕਬੋਧ ਵਿਆਕਰਨ ਦੀ ਅਜਿਹੀ ਇਕਾਈ ਜਿਸ ਰਾਹੀਂ ਵਾਕ ਬੋਧ, ਵਾਕ ਰਚਨਾ, ਵਾਕ ਵੰਡ, ਵਾਕ ਵਟਾਂਦਰਾ, ਵਿਸ਼ਰਾਮ ਚਿੰਨ੍ਹ ਆਦਿ ਦੇ ਨਿਯਮਾਂ ਬਾਰੇ ਜਾਣਕਾਰੀ ਮਿਲਦੀ ਹੈ, ਤਾਂ ਵਾਕ ਬੋਧ ਕਹਾਉਂਦਾ ਹੈ। ਠੀਕ ਹੈ, ਤਾਂ ਵਾਕ ਰਚਨਾ ਸ਼ਬਦਾਂ ਨੂੰ ਇੱਕ ਨਿਸ਼ਚਿਤ ਤਰਤੀਬ ਦੇਣ ਨਾਲ ਵਾਕ ਦਾ ਨਿਰਮਾਣ ਹੁੰਦਾ ਹੈ। ਠੀਕ ਹੈ, ਸ਼ਬਦਾਂ ਨੂੰ ਜਦੋਂ ਅਸੀਂ ਇੱਕ ਨਿਸ਼ਚਿਤ ਤਰਤੀਬ ਵਿੱਚ ਲਿਖ ਦਿੰਦੇ ਹਾਂ ਤਾਂ ਵਾਕ ਦਾ ਨਿਰਮਾਣ ਹੁੰਦਾ ਹੈ। ਵਾਕ ਵਿਆਕਰਨ ਦੀ ਸਭ ਤੋਂ ਵੱਡੀ ਇਕਾਈ ਹੈ। ਠੀਕ ਹੈ, ਵੱਡੀ ਇਕਾਈ ਹੈ ਵਾਕ ਵਿਆਕਰਨ ਦੀ। ਅਸੀਂ ਗੱਲ ਬਾਤ ਕਰਦੇ ਸਮੇਂ ਜੋ ਵੀ ਸ਼ਬਦ ਮੂੰਹ ਵਿੱਚੋਂ ਬੋਲਦੇ ਹਾਂ, ਵਾਕਾਂ ਦੇ ਰੂਪ ਵਿੱਚ ਹੀ ਬੋਲਦੇ ਹਾਂ। ਵਾਕ ਇੱਕ ਸ਼ਬਦ ਦਾ ਵੀ ਹੁੰਦਾ ਹੈ। ਵਾਕ ਚਾਹੇ ਛੋਟਾ ਹੋਵੇ ਜਾਂ ਵੱਡਾ, ਪਰ ਅਰਥ ਭਰਪੂਰ ਹੋਣਾ ਚਾਹੀਦਾ ਹੈ। ਠੀਕ ਹੈ, ਉਹ ਸ਼ਬਦਾਂ ਨੂੰ ਜਦੋਂ ਅਸੀਂ ਇੱਕ ਤਰਤੀਬ ਵਿੱਚ ਲਗਾ ਦਿੰਦੇ ਹਾਂ, ਹੈ ਨਾ, ਅਤੇ ਉਸ ਵਾਕ ਦਾ ਜਦੋਂ ਕੋਈ ਅਰਥ ਨਿਕਲਦਾ ਹੋਵੇ ਤਾਂ ਉਸਨੂੰ ਹੀ ਅਸੀਂ ਵਾਕ ਕਹਿੰਦੇ ਹਾਂ। ਜਿਵੇਂ ਇੱਥੇ ਸਮਝਾਇਆ ਨਾ, ਪੜ੍ਹੋ, ਇੱਥੇ ਪੜ੍ਹੋ, ਇੱਥੇ ਆ ਕੇ ਪੜ੍ਹੋ, ਇੱਥੇ ਆ ਕੇ ਆਰਾਮ ਨਾਲ ਪੜ੍ਹੋ। ਦੇਖੋ, ਲਾਸਟ ਵਿੱਚ ਸਾਰੇ ਸ਼ਬਦਾਂ ਨੂੰ ਜਦੋਂ ਅਸੀਂ ਜੋੜ ਲਿਆ ਤਾਂ ਲਾਸਟ ਵਿੱਚ ਕੀ ਬਣ ਗਿਆ? ਇੱਕ ਵਾਕ ਬਣ ਗਿਆ। ਠੀਕ ਹੈ, ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਅੱਖਰਾਂ ਨੂੰ ਜੋੜ ਕੇ ਤਰਤੀਬਵਾਰ ਜਿਸ ਦਾ ਕੋਈ ਅਰਥ ਨਿਕਲੇ ਤਾਂ ਉਸ ਨੂੰ ਅਸੀਂ ਕਹਿੰਦੇ ਹਾਂ ਵਾਕ ਰਚਨਾ। ਠੀਕ ਹੈ, ਤਾਂ ਵਾਕ ਦੀ ਪਰਿਭਾਸ਼ਾ ਅਸੀਂ ਪੜ੍ਹ ਹੀ ਲਈ ਹੈ। ਵਾਕ ਸ਼ਬਦਾਂ ਦਾ ਉਹ ਸਾਰਥਕ ਸਮੂਹ ਹੁੰਦਾ ਹੈ ਜਿਸ ਨਾਲ ਸਾਨੂੰ ਪੂਰੀ ਗੱਲ ਸਮਝ ਆ ਜਾਂਦੀ ਹੈ। ਠੀਕ ਹੈ, ਸਾਰਥਕ ਸਮੂਹ ਹੁੰਦਾ ਸ਼ਬਦਾਂ ਦਾ। ਠੀਕ ਹੈ, ਸ਼ਬਦ ਜਿੱਦਾਂ ਛੋਟੇ ਛੋਟੇ ਸ਼ਬਦਾਂ ਦਾ ਇੱਕ ਸਾਰਥਕ ਸਮੂਹ ਹੁੰਦਾ ਹੈ ਜਿਸ ਨਾਲ ਸਾਨੂੰ ਪੂਰੀ ਗੱਲ ਸਮਝ ਆ ਜਾਂਦੀ ਹੈ। ਠੀਕ ਹੈ, ਤਾਂ ਉਸ ਨੂੰ ਅਸੀਂ ਵਾਕ ਕਹਿੰਦੇ ਹਾਂ। ਵਾਕ ਦੀਆਂ ਕਿਸਮਾਂ।
ਵਾਕ ਦੋ ਭਾਗਾਂ ਵਿੱਚ ਹੁੰਦੇ ਹਨ, ਉਦੇਸ਼ ਤੇ ਵਿਧੇਯ। ਉਦੇਸ਼ ਵਾਕ ਦਾ ਪਹਿਲਾ ਹਿੱਸਾ ਜਿਸ ਵਿੱਚ ਕਰਤਾ ਬਾਰੇ ਕੁਝ ਕਿਹਾ ਗਿਆ ਹੋਵੇ, ਠੀਕ ਹੈ, ਵਾਕ ਦਾ ਉਦੇਸ਼ ਜਾਂ ਵਿਸ਼ਾ ਕਹਾਉਂਦਾ ਹੈ। ਠੀਕ ਹੈ, ਵਾਕ ਦਾ ਪਹਿਲਾ ਹਿੱਸਾ ਜਿਸ ਵਿੱਚ ਕਰਤਾ ਬਾਰੇ ਹੀ ਕੁਝ ਕਿਹਾ ਗਿਆ ਹੋਵੇ, ਠੀਕ ਹੈ। ਕਰਤਾ ਮਤਲਬ ਜੋ ਵਾਕ ਦੇ ਵਿੱਚ ਪ੍ਰਧਾਨ ਹੁੰਦਾ, ਜਿਸ ਦਾ ਨਾਮ ਹੁੰਦਾ ਹੈ, ਉਦੇਸ਼ ਦਾ ਵਿਸ਼ਾ ਕਹਾਉਂਦਾ ਹੈ। ਜਿਵੇਂ ਹਰਜੀਤ ਸਾਈਕਲ ਚਲਾਉਂਦਾ ਹੈ, ਦਾਦੀ ਜੀ ਨੇ ਕਹਾਣੀ ਸੁਣਾਈ। ਤਾਂ ਇਹਨਾਂ ਵਾਕਾਂ ਵਿੱਚ ਹਰਜੀਤ ਅਤੇ ਦਾਦੀ ਜੀ ਵਾਕ ਦਾ ਉਦੇਸ਼ ਜਾਂ ਵਿਸ਼ਾ ਹਨ। ਠੀਕ ਹੈ, ਇਹ ਹੋ ਗਿਆ ਉਦੇਸ਼। ਦਾਦੀ ਜੀ ਤੇ ਹਰਜੀਤ ਕੀ ਹੋ ਗਏ? ਵਾਕ ਦੇ ਉਦੇਸ਼। ਤਾਂ ਅੱਗੇ ਅਸੀਂ ਪੜ੍ਹਦੇ ਹਾਂ ਵਿਧੇਯ। ਵਾਕ ਦਾ ਦੂਜਾ ਹਿੱਸਾ ਜਿਸ ਵਿੱਚ ਕਰਤਾ ਦੇ ਕੰਮ ਦਾ ਵਰਣਨ ਹੁੰਦਾ ਹੈ। ਠੀਕ ਹੈ, ਜਿਸ ਤੇ ਹੁਣ ਦੇਖੋ ਕੰਮ ਕੀ ਕਰ ਰਹੇ ਹਨ। ਦਾਦੀ ਦਾ ਕੀ ਕੰਮ ਹੈ ਕਿ ਕਹਾਣੀ ਸੁਣਾ ਰਹੇ ਹਨ, ਤਾਂ ਹਰਜੀਤ ਦਾ ਕੀ ਕੰਮ ਹੋ ਰਿਹਾ ਇੱਥੇ ਵਾਕ ਵਿੱਚ? ਸਾਈਕਲ ਚਲਾਉਂਦਾ ਹੈ। ਠੀਕ ਹੈ, ਤਾਂ ਕੰਮ ਦਾ ਵਰਣਨ ਕੀਤਾ ਜਾਂਦਾ ਹੈ, ਵਾਕ ਦਾ ਵਿਧੇਯ ਕਹਾਉਂਦਾ ਹੈ। ਜਿਵੇਂ ਹਰਜੀਤ ਸਾਈਕਲ ਚਲਾਉਂਦਾ ਹੈ, ਇਸ ਵਿੱਚ ਸਾਈਕਲ ਚਲਾਉਂਦਾ ਹੈ ਅਤੇ ਦਾਦੀ ਜੀ ਕਹਾਣੀ ਸੁਣਾਉਂਦੇ ਹਨ। ਵਾਕ ਵਿੱਚ ਕਹਾਣੀ ਵਾਕ ਦੇ ਵਿਧੇਯ ਹਨ, ਕਿਉਂਕਿ ਇਹਨਾਂ ਵਾਕਾਂ ਵਿੱਚ ਕਰਤਾ ਹਰਜੀਤ ਅਤੇ ਦਾਦੀ ਜੀ ਦੇ ਕੰਮ ਦਾ ਵਰਣਨ ਸਾਈਕਲ ਚਲਾਉਣਾ, ਕਹਾਣੀ ਸੁਣਾਉਣ ਬਾਰੇ ਕੀਤਾ ਗਿਆ ਹੈ। ਠੀਕ ਹੈ, ਤਾਂ ਉਦੇਸ਼ ਹੈ ਜੋ ਹਰਜੀਤ ਤੇ ਦਾਦੀ ਤੇ ਉਹਨਾਂ ਦੇ ਕੰਮ ਦਾ ਜੋ ਵਰਣਨ ਹੋ ਰਿਹਾ ਉਹਨਾਂ ਦਾ, ਉਸ ਨੂੰ ਕਹਿੰਦੇ ਹਨ ਵਿਧੇਯ। ਠੀਕ ਹੈ, ਅੱਗੇ ਵੀ ਅਸੀਂ ਵੰਡ ਕਰ ਲੈਂਦੇ ਹਾਂ ਵਾਕ ਦੀ। ਵਾਕ ਦੀ ਵੰਡ। ਵਾਕਾਂ ਦੀ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ: ਕਾਰਜ ਦੇ ਆਧਾਰ 'ਤੇ ਵਾਕ ਵੰਡ, ਬਣਤਰ ਦੇ ਆਧਾਰ 'ਤੇ ਵਾਕ ਵੰਡ। ਕਾਰਜ ਦੇ ਆਧਾਰ 'ਤੇ ਵਾਕ ਵੰਡ। ਕਾਰਜ ਦੇ ਆਧਾਰ 'ਤੇ ਵਾਕਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਜਾਂਦਾ ਹੈ: ਸਰਲ ਵਾਕ, ਆਗਿਆ ਸੂਚਕ ਵਾਕ ਜਾਂ ਬਿਨੈਵਾਚਕ ਵਾਕ, ਵਿਸਮਿਕ ਵਾਕ, ਪ੍ਰਸ਼ਨਵਾਚਕ ਵਾਕ। ਅਸੀਂ ਪਹਿਲੇ ਪੜ੍ਹਦੇ ਹਾਂ ਸਰਲ ਵਾਕ। ਸਰਲ ਵਾਕ ਦੋ ਤਰ੍ਹਾਂ ਦੇ ਹੁੰਦੇ ਹਨ: ਹਾਂ ਵਾਚਕ ਵਾਕ, ਜੋ ਹਾਂ ਪੱਖੀ ਹੋਣ, ਜਿਵੇਂ ਸਦਾ ਸੱਚ ਬੋਲੋ। ਠੀਕ ਹੈ। ਨਾ ਵਾਚਕ ਵਾਕ ਜੋ ਨਾ ਪੱਖੀ ਹੋਣ, ਜਿਵੇਂ ਮੈਂ ਕਦੇ ਝੂਠ ਨਹੀਂ ਬੋਲਿਆ, ਜਿਸ ਵਿੱਚ ਨਾ ਆਏ। ਠੀਕ ਹੈ। ਤੇ ਹਾਂ ਵਾਚਕ ਜਿਸ ਵਿੱਚ ਹਾਂ ਦਾ ਸੂਚਕ ਹੋਏ। ਠੀਕ ਹੈ। ਆਗਿਆ ਸੂਚਕ ਜਾਂ ਬਿਨੈਵਾਚਕ ਵਾਕ, ਕੋਈ ਹੁਕਮ ਜਾਂ ਬੇਨਤੀ ਵਾਲੇ ਵਾਕਾਂ ਨੂੰ ਆਗਿਆ ਸੂਚਕ ਜਾਂ ਬਿਨੈਵਾਚਕ ਵਾਕ ਕਿਹਾ ਜਾਂਦਾ ਹੈ। ਜਿਵੇਂ ਸਾਰੇ ਬੱਚੇ ਆਪਣੀ ਜਗ੍ਹਾ 'ਤੇ ਬੈਠ ਜਾਓ, ਠੀਕ ਹੈ, ਆਗਿਆ ਦਿੱਤੀ। ਕਿਰਪਾ ਕਰਕੇ ਮੈਨੂੰ ਵੀ ਖਿਡਾ ਲਓ। ਠੀਕ ਹੈ, ਇਸ ਤਰ੍ਹਾਂ ਦੇ ਵਾਕ ਹੁੰਦੇ ਹਨ ਆਗਿਆ ਸੂਚਕ ਤੇ ਬਿਨੈਵਾਚਕ। ਵਿਸਮਿਕ ਵਾਕ, ਖੁਸ਼ੀ, ਗਮੀ, ਹੈਰਾਨੀ ਜਾਂ ਇੱਛਾ ਦੇ ਭਾਵ ਪ੍ਰਗਟ ਕਰਨ ਵਾਲੇ ਵਾਕ ਵਿਸਮਿਕ ਵਾਕ ਅਖਵਾਉਂਦੇ ਹਨ। ਜਿਵੇਂ ਵਾਹ, ਤੁਸੀਂ ਤਾਂ ਦਿਲ ਹੀ ਜਿੱਤ ਲਿਆ, ਕਾਸ਼ ਮੈਂ ਪ੍ਰਧਾਨ ਮੰਤਰੀ ਹੁੰਦਾ, ਅਫਸੋਸ। ਠੀਕ ਹੈ, ਵਿਸਮਿਕ ਤੁਸੀਂ ਪੜ੍ਹਿਆ ਹੀ ਹੋਏਗਾ, ਮੈਂ ਵੀ ਇਸ ਵੀਡੀਓ ਜ਼ਰੂਰ ਪਾਵਾਂਗੀ ਵਿਸਮਿਕ ਵਾਕ ਚਿੰਨ੍ਹਾਂ ਦੀ। ਠੀਕ ਹੈ, ਅਫਸੋਸ ਤੁਸੀਂ ਹਾਰ ਗਏ, ਰੱਬ ਕਰੇ ਮੇਰੀ ਨੌਕਰੀ ਲੱਗ ਜਾਵੇ। ਠੀਕ ਹੈ, ਜਿਹਦੇ ਵਿੱਚ ਹੈਰਾਨੀਵਾਚਕ ਜਿਹੜੇ ਅਫਸੋਸ ਹੈ ਨਾ, ਇਸ ਤਰ੍ਹਾਂ ਦੇ ਅੱਗੇ ਲਿਖੇ ਹੋਣ ਤਾਂ ਹੁੰਦੇ ਆ ਵਿਸਮਿਕ ਚਿੰਨ੍ਹ। ਪ੍ਰਸ਼ਨਵਾਚਕ ਚਿੰਨ੍ਹ, ਜਿਨ੍ਹਾਂ ਵਾਕਾਂ ਵਿੱਚ ਕੋਈ ਪ੍ਰਸ਼ਨ ਪੁੱਛਿਆ ਗਿਆ ਹੋਵੇ ਉਹ ਪ੍ਰਸ਼ਨਵਾਚਕ ਵਾਕ ਅਖਵਾਉਂਦੇ ਹਨ। ਜਿਵੇਂ ਤੁਸੀਂ ਇਸ ਨੂੰ ਮਿਲਣ ਜਾ ਰਹੇ ਹੋ, ਚਾਹ ਪੀਓਗੇ ਜਾਂ ਕੌਫੀ? ਠੀਕ ਹੈ, ਪ੍ਰਸ਼ਨ ਜਿਹਦੇ ਵਿੱਚ ਪੁੱਛਿਆ ਗਿਆ ਹੋਵੇ। ਅੱਗੇ ਹੈ ਬਣਤਰ ਦੇ ਆਧਾਰ 'ਤੇ ਵਾਕ ਵੰਡ। ਬਣਤਰ ਦੇ ਆਧਾਰ 'ਤੇ ਵਾਕ ਤਿੰਨ ਪ੍ਰਕਾਰ ਦੇ ਹੁੰਦੇ ਹਨ: ਸਾਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਸਾਧਾਰਨ ਵਾਕ ਸਿਰਫ ਇੱਕ ਹੀ ਕਿਰਿਆ ਵਾਲੇ ਵਾਕਾਂ ਨੂੰ ਸਾਧਾਰਨ ਵਾਕ ਕਿਹਾ ਜਾਂਦਾ ਹੈ। ਜਿਵੇਂ ਰੀਟਾ ਸਿਆਣੀ ਔਰਤ ਹੈ। ਠੀਕ ਹੈ, ਛੋਟਾ ਜਿਹਾ ਵਾਕ ਇੱਕ ਹੀ। ਕਿਤਾਬ ਬੜੀ ਮੋਟੀ ਹੈ, ਸੇਬ ਸਿਹਤ ਲਈ ਗੁਣਕਾਰੀ ਹੈ, ਉਸ ਨੇ ਪਾਠ ਯਾਦ ਕਰ ਲਿਆ। ਤਾਂ ਸੰਯੁਕਤ ਵਾਕ ਵਿੱਚ ਕੀ ਹੈ? ਇੱਕ ਤੋਂ ਵੱਧ ਕਿਰਿਆ ਵਾਕ ਅੰਸ਼ਾਂ ਵਾਲੇ ਵਾਕਾਂ ਨੂੰ ਸੰਯੁਕਤ ਵਾਕ ਕਿਹਾ ਜਾਂਦਾ ਹੈ। ਇਹਨਾਂ ਕਿਰਿਆਵਾਂ ਵੰਸ਼ਕ ਵਾਕੰਸ਼ਾਂ ਨਾਲ ਨਾਂਵ ਵਾਕੰਸ਼ ਜੁੜੇ ਹੁੰਦੇ ਹਨ। ਇਹਨਾਂ ਦੇ ਜੋੜ ਨਾਲ ਉਪਵਾਕ ਬਣਦਾ ਹੈ। ਇਸ ਵਾਕ ਵਿੱਚ ਇੱਕ ਤੋਂ ਵੱਧ ਉਪਵਾਕ ਆ ਜਾਂਦੇ ਹਨ। ਇਹਨਾਂ ਉਪਵਾਕਾਂ ਨੂੰ ਤੇ, ਅਤੇ, ਤਾਂ, ਜੋ, ਪਰ, ਇਸ ਤਰ੍ਹਾਂ ਅਤੇ ਫਿਰ ਵੀ ਆਦਿ ਯੋਜਕਾਂ ਨਾਲ ਜੋੜਿਆ ਜਾਂਦਾ ਹੈ। ਠੀਕ ਹੈ, ਸੰਯੁਕਤ ਹੁੰਦੇ ਆ ਜਿਵੇਂ ਇੱਕ ਵਾਕ ਅਤੇ ਦੂਸਰਾ ਵਾਕ, ਉਹਨਾਂ ਨੂੰ ਆਪਸ ਵਿੱਚ ਜੋੜਿਆ ਗਿਆ ਹੋਵੇ। ਠੀਕ ਹੈ, ਪਰ ਦੋਨਾਂ ਦਾ ਆਪਸ ਵਿੱਚ ਮੀਨਿੰਗ ਜਿਹੜਾ ਉਹ ਰਲਦਾ ਮਿਲਦਾ ਹੋਵੇ। ਠੀਕ ਹੈ, ਅਤੇ ਉਹਨਾਂ ਨੂੰ ਕਿਸ ਦੇ ਨਾਲ ਜੋੜਿਆ ਜਾਂਦਾ ਹੈ? ਤੇ, ਅਤੇ, ਪੀਰ, ਪਰ, ਜੋ। ਠੀਕ ਹੈ। ਠੀਕ ਹੈ, ਜਿਵੇਂ ਮੈਂ ਸਕੂਲ ਜਾਣਾ ਸੀ, ਇੱਕ ਵਾਕ ਹੋ ਗਿਆ, ਪਰ ਮੈਨੂੰ ਬੁਖਾਰ ਹੋ ਗਿਆ। ਠੀਕ ਹੈ, ਇਸ ਤਰ੍ਹਾਂ ਦੋ ਦੋ ਵਾਕਾਂ ਨੂੰ ਜੋੜਿਆ ਜਾਂਦਾ ਹੈ ਤਾਂ ਉਸਨੂੰ ਕਹਿੰਦਾ ਹੈ ਸੰਯੁਕਤ ਵਾਕ ਕਿਹਾ ਜਾਂਦਾ ਉਸਨੂੰ। ਠੀਕ ਹੈ, ਅੱਗੇ ਹੈ ਮਿਸ਼ਰਿਤ ਵਾਕ। ਇੱਕ ਤੋਂ ਵੱਧ ਕਿਰਿਆ ਵਾਲੇ ਵਾਕ ਮਿਸ਼ਰਿਤ ਵਾਕ ਅਖਵਾਉਂਦੇ ਹਨ। ਠੀਕ ਹੈ, ਇੱਕ ਤੋਂ ਵੱਧ ਜਿਹਦੇ ਵਿੱਚ ਕੰਮ ਕੀਤਾ ਹੋਵੇ। ਇਹਨਾਂ ਵਾਕਾਂ ਵਿੱਚ ਇੱਕ ਪ੍ਰਧਾਨ ਉਪਵਾਕ।